ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਰਾਜਾ ਸਾਹਿਬ ਵਲੌਗਸ ਚੈਨਲ ਉੱਤੇ ਧੰਨ ਧੰਨ ਇੱਕ ਸੌ ਅੱਠ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਲੜੀਵਾਰ ਸੰਗਤ ਦੇ ਸਨਮੁਖ ਰੱਖਣ ਦਾ ਇੱਕ ਲੜੀਵਾਰ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਕਿਵੇਂ ਭਾਈ ਅਤਰ ਸਿੰਘ ਰਹਿਪੇ ਵਾਲਿਆਂ ਦੇ ਮਨ ਦੀ ਮੁਰਾਦ ਨੂੰ ਬੁੱਝ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਮੌਜ ਦੇ ਵਿੱਚ ਆ ਕੇ ਭਾਈ ਅਤਰ ਸਿੰਘ ਦੀ ਘੋੜੀ ਰੱਖਣ ਦੀ ਇੱਛਾ ਨੂੰ ਪੂਰਾ ਕਰ ਦਿੰਦੇ ਨੇ। ਅੱਜ ਇੱਕ ਹੋਰ ਨਿਵੇਕਲਾ ਐਪੀਸੋਡ ਲੈ ਕੇ ਆਪ ਸੰਗਤ ਦੇ ਸਨਮੁਖ ਹਾਜ਼ਰ ਹੋਇਆ ਹਾਂ। ਉਹਨਾਂ ਦਿਨਾਂ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਭਾਈ ਅਤਰ ਸਿੰਘ ਦੇ ਖੇਤਾਂ ਵਿੱਚ ਹੀ ਰਿਹਾ ਕਰਦੇ ਸਨ। ਉੱਥੇ ਇੱਕ ਬੇਰੀ ਦਾ ਬੂਟਾ ਲੱਗਾ ਹੋਇਆ ਸੀ ਤੇ ਜਿਸ ਨੂੰ ਬਹੁਤ ਸਾਰੇ ਬੇਰ ਲੱਗੇ ਹੋਏ ਸਨ। ਬੇਰ ਬਹੁਤ ਸਵਾਦ ਤੇ ਮਿੱਠੇ ਸਨ, ਜਾਂ ਇਹ ਕਹਿ ਲਈਏ ਕਿ ਜਿਸ ਧਰਤੀ ਤੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਵਰਗੇ ਪੂਰਨ ਬ੍ਰਹਮ ਗਿਆਨੀ ਦੇ ਚਰਨ ਪੈ ਜਾਣ, ਉਸ ਧਰਤੀ ਦੇ ਖਾਰੇ ਪਾਣੀ ਵੀ ਮਿੱਠੇ ਹੋ ਜਾਂਦੇ ਸਨ। ਉਸ ਧਰਤੀ ਤੇ ਲੱਗੇ ਹੋਏ ਫਲਦਾਰ ਬੂਟਿਆਂ ਦੇ ਕੌੜੇ ਫਲ ਵੀ ਮਿੱਠੇ ਹੋ ਜਾਂਦੇ ਸਨ। ਉਸ ਧਰਤੀ ਤੇ ਲੱਗੇ ਹੋਏ ਮੁਰਝਾਏ ਹੋਏ ਬੂਟਿਆਂ ਨੂੰ ਵੀ ਮਹਿਕਦਾਰ ਤੇ ਖੁਸ਼ਬੂਆਂ ਵੰਡਣ ਵਾਲੇ ਫੁੱਲ ਲੱਗ ਜਾਂਦੇ ਸਨ, ਮੁਰਝਾਏ ਹੋਏ ਫੁੱਲ ਖਿੜ ਉੱਠਦੇ ਸਨ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਬੰਦਗੀ ਦਾ ਰੰਗ ਇਸ ਪੂਰੀ ਕਾਇਨਾਤ ਨੂੰ ਆਪਣੀ ਬੁੱਕਲ ਵਿੱਚ ਲੈ ਰਿਹਾ ਸੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਇੱਕ ਦਿਨ ਪਿੰਡ ਜਗਤਪੁਰ ਦੇ ਬਸੀਮੇ ਦੇ ਵਿੱਚ, ਪਿੰਡ ਜਗਤਪੁਰ ਦੇ ਖੇਤਾਂ ਵਿੱਚ ਆਸਣ ਲਾ ਕੇ ਬੈਠੇ ਹੋਏ ਨੇ। ਉਧਰ ਰਹਿਪੇ ਵਾਲੇ ਛੱਜੂ ਦਾ ਪੁੱਤਰ ਈਸ਼ਰ ਸਿਉਂ, ਜੋ ਕਿਸੇ ਘਰੇਲੂ ਕੰਮ ਦੇ ਲਈ ਬੰਗਿਆਂ ਸ਼ਹਿਰ ਨੂੰ ਜਾਂਦਾ ਹੈ, ਆਪਣਾ ਕੰਮ ਸਮਾਪਤ ਕਰਨ ਤੋਂ ਬਾਅਦ ਜਦੋਂ ਬੰਗਿਆਂ ਸ਼ਹਿਰ ਤੋਂ ਚੱਲਣ ਲੱਗਦਾ ਹੈ ਤਾਂ ਮਨ ਦੇ ਵਿੱਚ ਉਹਦੇ ਖਿਆਲ ਆਉਂਦਾ ਹੈ ਕਿ ਰਾਜਾ ਸਾਹਿਬ ਜੀ ਪਿੰਡ ਜਗਤਪੁਰ ਦੇ ਬਸੀਵੇਂ ਵਿੱਚ ਖੇਤਾਂ ਦੇ ਵਿੱਚ ਆਸਣ ਲਾ ਕੇ ਬੈਠੇ ਹੋਏ ਨੇ, ਮੈਂ ਕਿਉਂ ਨਾ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਜਾਂਦਾ ਜਾਂਦਾ ਦਰਸ਼ਨ ਕਰਦਾ ਜਾਵਾਂ। ਜਦੋਂ ਮਨ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੁੰਦੀ ਹੈ ਤਾਂ ਨਾਲ ਦੀ ਨਾਲ ਈਸ਼ਰ ਸਿੰਘ ਦੇ ਮਨ ਦੇ ਵਿੱਚ ਲੋਭ ਤੇ ਲਾਲਸਾ ਵੀ ਪਣਪ ਉੱਠਦੀ ਹੈ। ਇੱਕ ਪਾਸੇ ਤਾਂ ਉਹਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਮੈਂ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਣੀ ਭਟਕਦੀ ਰੂਹ ਨੂੰ ਸਕੂਨ ਦੇ ਦੇਵਾਂ, ਆਪਣੇ ਦਿਲ ਨੂੰ ਖੁਸ਼ੀਆਂ ਦੇ ਦੇਵਾਂ। ਦੂਜੇ ਪਾਸੇ ਉਹਦੇ ਮਨ ਦੇ ਵਿੱਚ ਲੋਭ ਤੇ ਲਾਲਸਾ ਪੈਦਾ ਹੋ ਜਾਂਦੀ ਹੈ। ਲੋਭ ਤੇ ਲਾਲਸਾ ਦਾ ਗਰਸਿਆ ਹੋਇਆ ਈਸ਼ਰ ਸਿੰਘ ਸੋਚਦਾ ਹੈ ਕਿ ਜਦੋਂ ਮੈਂ ਰਾਜਾ ਸਾਹਿਬ ਜੀ ਦੇ ਸਨਮੁਖ ਪੇਸ਼ ਹੋਵਾਂਗਾ ਤਾਂ ਰਾਜਾ ਸਾਹਿਬ ਜੀ ਮੇਰੇ ਕੋਲੋਂ ਹਾਲਾ ਮੰਗਣਗੇ, ਹਾਲਾ ਭਾਵ ਕਿ ਦਸਵੰਧ ਮੰਗਣਗੇ। ਤੇ ਈਸ਼ਰ ਸਿੰਘ ਦੇ ਕੋਲ ਦੋ ਚਾਂਦੀ ਦੇ ਰੁਪਈਏ ਸਨ ਜੋ ਉਸ ਨੇ ਆਪਣੀ ਪੱਗ ਦੇ ਲੜ ਦੇ ਨਾਲ ਬੰਨੇ ਹੋਏ ਸਨ। ਉਹ ਸੋਚਦਾ ਹੈ ਕਿ ਜਦੋਂ ਰਾਜਾ ਸਾਹਿਬ ਜੀ ਨੇ ਮੇਰੇ ਕੋਲੋਂ ਦਸਵੰਧ ਮੰਗਿਆ ਜਾਂ ਹਾਲਾ ਮੰਗਿਆ, ਮੇਰੇ ਕੋਲੋਂ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਜਾਣਾ, ਤੇ ਮੈਨੂੰ ਪੱਗ ਦੇ ਲੜ ਦੇ ਨਾਲੋਂ ਖੋਲ ਕੇ ਦੋ ਚਾਂਦੀ ਦੇ ਰੁਪਈਏ ਰਾਜਾ ਸਾਹਿਬ ਜੀ ਨੂੰ ਦੇਣੇ ਪੈਣੇ ਨੇ। ਕਿਉਂ ਨਾ ਮੈਂ ਇਹਨਾਂ ਦੋ ਚਾਂਦੀ ਦੇ ਰੁਪਈਆਂ ਨੂੰ ਲੁਕੋ ਲਵਾਂ। ਇਹ ਇੱਛਾ ਦੀ ਪੂਰਤੀ ਕਰਦਾ ਹੋਇਆ ਈਸ਼ਰ ਸਿੰਘ ਆਪਣੇ ਪੱਗ ਦੇ ਲੜ ਦੇ ਨਾਲੋਂ ਦੋ ਚਾਂਦੀ ਦੇ ਰੁਪਈਆਂ ਨੂੰ ਖੋਲਦਾ ਹੈ ਤੇ ਆਪਣੀ ਲੰਗੋਟੀ ਦੇ ਲੜ ਦੇ ਨਾਲ ਬੰਨ੍ਹ ਲੈਂਦਾ ਹੈ। ਲੰਗੋਟੀ ਬੰਨ੍ਹ ਕੇ ਉੱਪਰ ਦੀ ਚਾਦਰਾ ਬੰਨ੍ਹ ਲੈਂਦਾ ਹੈ ਤੇ ਆਪਣੇ ਵੱਲੋਂ ਪੂਰਾ ਬੰਨ ਸ਼ੁਭ ਕਰ ਲੈਂਦਾ ਹੈ ਕਿ ਹੁਣ ਮੈਂ ਆਪਣੀ ਚਾਂਦੀ ਦੇ ਰੁਪਈਏ ਲੁਕੋ ਲਏ ਨੇ ਤੇ ਹੁਣ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੂੰ ਇਹਨਾਂ ਰੁਪਈਆਂ ਦਾ ਪਤਾ ਨਹੀਂ ਲੱਗੂਗਾ। ਜੇ ਰਾਜਾ ਸਾਹਿਬ ਜੀ ਮੇਰੇ ਤੋਂ ਹਾਲਾ ਮੰਗਣਗੇ ਵੀ ਤਾਂ ਮੈਂ ਆਪਣੇ ਖਾਲੀ ਗੀਝੇ ਕੱਢ ਕੇ ਦਿਖਾਲ ਦਵਾਂਗਾ, ਤੇ ਜੇ ਫੇਰ ਵੀ ਨਾ ਮੰਨੇ ਤਾਂ ਮੈਂ ਆਪਣੀ ਪੱਗ ਉਤਾਰ ਕੇ ਪੱਗ ਦੇ ਲੜ ਖੋਲ ਕੇ ਵਿਖਾ ਦਿਆਂਗਾ ਕਿ ਪਾਤਸ਼ਾਹ ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ। ਇਹ ਬੰਨ ਸ਼ੁਭ ਕਰਨ ਤੋਂ ਬਾਅਦ, ਆਪਣੇ ਵੱਲੋਂ ਪੂਰਾ ਪ੍ਰਬੰਧ ਕਰਨ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਲਈ ਪਿੰਡ ਜਗਤਪੁਰ ਦੇ ਬਸੀਮੇ ਵਿੱਚ ਜਾਂਦਾ ਹੈ। ਉਸ ਥਾਂ ਤੇ ਪਹੁੰਚ ਜਾਂਦਾ ਹੈ ਜਿੱਥੇ ਰਾਜਾ ਸਾਹਿਬ ਜੀ ਆਸਣ ਲਾ ਕੇ ਬੈਠੇ ਹੋਏ ਨੇ। ਰਾਜਾ ਸਾਹਿਬ ਜੀ ਨੂੰ ਝੁੱਕ ਕੇ ਨਮਸਕਾਰ ਕਰਦਾ ਹੈ, ਚਰਨਾਂ ਨੂੰ ਹੱਥ ਲਾ ਕੇ ਸਤਿਕਾਰ ਭੇਂਟ ਕਰਦਾ ਹੈ। ਤਾਂ ਰਾਜਾ ਸਾਹਿਬ ਜੀ ਪਿਆਰ ਦੇ ਨਾਲ ਕਹਿੰਦੇ ਨੇ, ਉਹ ਛੱਜੂ ਦਿਆ, ਕਿੱਧਰੋਂ ਆਇਆ? ਤਾਂ ਕਹਿੰਦਾ ਹੈ, ਪਾਤਸ਼ਾਹ ਮੈਂ ਬੰਗਿਆਂ ਸ਼ਹਿਰ ਨੂੰ ਘਰੇਲੂ ਕੰਮ ਵਾਸਤੇ ਗਿਆ ਸੀ। ਕੰਮ ਖਤਮ ਕਰਨ ਤੋਂ ਬਾਅਦ ਮੇਰੇ ਮਨ ਦੇ ਵਿੱਚ ਇੱਛਾ ਪੈਦਾ ਹੋਈ ਕਿ ਮੈਂ ਆਪ ਜੀ ਦੇ ਦਰਸ਼ਨ ਕਰ ਲਵਾਂ। ਇਸ ਕਰਕੇ ਮੈਂ ਸਿੱਧਾ ਬੰਗਿਆਂ ਤੋਂ ਕੰਮ ਖਤਮ ਕਰਕੇ ਆਪ ਜੀ ਦੇ ਦਰਸ਼ਨਾਂ ਲਈ ਇਸ ਥਾਂ ਤੇ ਆ ਗਿਆ ਹਾਂ। ਰਾਜਾ ਸਾਹਿਬ ਜੀ ਅਗਲਾ ਬਚਨ ਕਰਦੇ ਨੇ ਕਿ ਈਸ਼ਰ ਸਿਆਂ, ਤੇਰੇ ਵਾਲੇ ਪਾਸੇ ਸਾਡਾ ਹਾਲਾ ਬਕਾਇਆ ਖੜਾ ਹੈ, ਭਾਵ ਕਿ ਦਸਵੰਧ ਦਾ ਬਕਾਇਆ ਤੇਰੇ ਵਾਲੇ ਪਾਸੇ ਖੜਾ ਹੈ। ਜੇ ਤੇਰੇ ਕੋਲ ਪੈਸੇ ਨੇ ਤੇ ਆਪਣਾ ਹਾਲਾ ਜਮ੍ਹਾਂ ਕਰਾ ਦੇ। ਤਾਂ ਈਸ਼ਰ ਸਿੰਘ ਤਾਂ ਪਹਿਲਾਂ ਹੀ ਇਸ ਗੱਲ ਨੂੰ ਜਾਣਦਾ ਸੀ ਕਿ ਜਦੋਂ ਰਾਜਾ ਸਾਹਿਬ ਮੂਹਰੇ ਪੇਸ਼ ਹੋਵਾਂਗਾ ਤਾਂ ਰਾਜਾ ਸਾਹਿਬ ਲਾਜ਼ਮੀ ਤੌਰ ਤੇ ਦਸਵੰਧ ਪੁੱਛਣਗੇ, ਤੇ ਉਹ ਆਪਣੇ ਵੱਲੋਂ ਚਲਾਕੀ ਦੇ ਨਾਲ ਬੰਨ ਸ਼ੁਭ ਕਰਕੇ ਪ੍ਰਬੰਧ ਕਰਕੇ ਵੀ ਆਇਆ ਸੀ। ਉਹੀ ਗੱਲ ਹੁੰਦੀ ਹੈ, ਰਾਜਾ ਸਾਹਿਬ ਨੂੰ ਕਹਿੰਦਾ, ਪਾਤਸ਼ਾਹ ਮੈਂ ਹਾਲਾ ਤਾਂ ਜ਼ਰੂਰ ਦੇ ਦੂੰਗਾ, ਪਰ ਅੱਜ ਮੇਰੇ ਕੋਲ ਪੈਸੇ ਨਹੀਂ ਹੈਗੇ। ਪਾਤਸ਼ਾਹ ਕਹਿੰਦੇ, ਚੰਗੀ ਤਰ੍ਹਾਂ ਵੇਖ ਲਾ, ਪੈਸੇ ਹੋਣੇ ਆ ਤੇਰੇ ਕੋਲ। ਆਪਣੇ ਗੀਜੇ ਕੱਢ ਕੇ ਵਿਖਾਲ ਦਿੰਦਾ ਹੈ ਕੁੜਤੇ ਦੇ, ਕਿਆ ਵੇਖੋ ਜੀ, ਜੇਬਾਂ ਖਾਲੀ ਨੇ, ਪੈਸੇ ਨਹੀਂ ਹੈਗੇ। ਪਾਤਸ਼ਾਹ ਫੇਰ ਪੁੱਛਦੇ ਨੇ ਕਿ ਫੇਰ ਵੇਖ ਲਾ, ਸ਼ਾਇਦ ਤੇਰੇ ਕੋਲ ਪੈਸੇ ਹੋਣਗੇ। ਤਾਂ ਪੱਗ ਦਾ ਲੜ ਖੋਲ ਕੇ ਵਿਖਾ ਦਿੰਦਾ ਕਿ ਆਹ ਦੇਖੋ ਪਾਤਸ਼ਾਹ ਜੀ, ਪੱਗ ਦਾ ਲੜ ਵੀ ਖਾਲੀ ਹੈ, ਮੇਰੇ ਕੋਲ ਅਜੇ ਪੈਸੇ ਨਹੀਂ, ਜਦੋਂ ਹੋਣਗੇ ਮੈਂ ਆਪ ਜੀ ਦਾ ਹਾਲਾ ਭਾਵ ਦਸਵੰਧ ਜ਼ਰੂਰ ਜਮ੍ਹਾਂ ਕਰਾ ਦੇਵਾਂਗਾ। ਤਾਂ ਰਾਜਾ ਸਾਹਿਬ ਜੀ ਕਹਿੰਦੇ ਨੇ, ਈਸ਼ਰ ਸਿਆਂ, ਫਿਰ ਲੰਗੋਟੀ ਦੇ ਲੜ ਦੇ ਨਾਲ ਦੇਖ, ਉੱਥੇ ਜ਼ਰੂਰ ਪੈਸੇ ਹੋਣਗੇ। ਜਦੋਂ ਲੰਗੋਟੀ ਸ਼ਬਦ ਰਾਜਾ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਈਸ਼ਰ ਸਿੰਘ ਨੇ ਸੁਣਿਆ ਤਾਂ ਇੱਕਦਮ ਕੰਬ ਉੱਠਿਆ, ਮੁੜਕੋ ਮੁੜਕੀ ਹੋ ਗਿਆ।
ਫੇਰ ਵੀ ਉਹਦੇ ਮਨ ਦੀ ਲਾਲਸਾ ਦੂਰ ਨਹੀਂ ਹੋ ਰਹੀ। ਫੇਰ ਇੱਕ ਵਾਰ ਜਵਾਬ ਦਿੰਦਾ ਹੈ, ਪਾਤਸ਼ਾਹ ਨਹੀਂ, ਲੰਗੋਟੀ ਦੇ ਲੜ ਦੇ ਨਾਲ ਵੀ ਪੈਸੇ ਨਹੀਂ ਹੈਗੇ। ਤਾਂ ਰਾਜਾ ਸਾਹਿਬ ਜੀ ਇੱਕ ਲੱਕੜ ਦੀ ਛਿਟੀ ਚੁੱਕ ਲੈਂਦੇ ਨੇ ਤੇ ਕਹਿੰਦੇ ਨੇ, ਸਾਨੂੰ ਝੂਠ ਬੋਲਦਾ ਹੈ, ਸਾਡੇ ਨਾਲ ਫਰੇਬ ਕਰਦਾ ਹੈ, ਅਸੀਂ ਦਿਲ ਦੀਆਂ ਬੁੱਝ ਲੈਂਦੇ ਹਾਂ, ਅਸੀਂ ਉਹ ਵੀ ਜਾਣਦੇ ਹਾਂ ਜੋ ਭਵਿੱਖ ਦੇ ਵਿੱਚ ਹੋਣ ਵਾਲਾ ਹੈ, ਅਸੀਂ ਸਭ ਕੁਝ ਜਾਣਦੇ ਹਾਂ, ਤੂੰ ਸਾਡੇ ਨਾਲ ਫਰੇਬ ਨਹੀਂ ਕਰ ਸਕਦਾ, ਖੋਲ ਲੰਗੋਟੀ, ਕੱਢ ਪੈਸੇ। ਜਦੋਂ ਰਾਜਾ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਇਹ ਬਚਨ ਸੁਣਦਾ ਹੈ ਤੇ ਵੇਖਦਾ ਹੈ ਕਿ ਰਾਜਾ ਸਾਹਿਬ ਜੀ ਨਾਰਾਜ਼ ਹੋ ਗਏ ਨੇ, ਤਾਂ ਉਹਦੇ ਹੱਥ ਕੰਬਣ ਲੱਗਦੇ ਨੇ। ਇੰਨੇ ਜ਼ਿਆਦਾ ਹੱਥ ਕੰਬਣ ਲੱਗਦੇ ਨੇ ਕਿ ਲੰਗੋਟੀ ਦੇ ਲੜ ਦੇ ਨਾਲੋਂ ਪੈਸੇ ਖੋਲਣੇ ਵੀ ਮੁਸ਼ਕਲ ਹੋ ਗਏ ਨੇ। ਕੰਬਦਾ ਕੰਬਦਾ ਲੰਗੋਟੀ ਦੇ ਲੜ ਦੇ ਨਾਲੋਂ ਉਹ ਦੋ ਚਾਂਦੀ ਦੇ ਰੁਪਈਆਂ ਨੂੰ ਖੋਲਦਾ ਹੈ ਤੇ ਰਾਜਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੰਦਾ ਹੈ। ਰਾਜਾ ਸਾਹਿਬ ਜੀ ਕਹਿੰਦੇ ਨੇ ਕਿ ਸਾਨੂੰ ਛੱਜੂ ਦਾ ਪਿਆਰ ਮਾਰ ਜਾਂਦਾ ਹੈ, ਨਹੀਂ ਤੇ ਅਸੀਂ ਤੈਨੂੰ ਅੱਜ ਚੰਗੀ ਤਰ੍ਹਾਂ ਸਜ਼ਾ ਦੇਣੀ ਸੀ, ਭੁਗਤ ਸਵਾਰਨੀ ਸੀ। ਕਿਉਂਕਿ ਰਾਜਾ ਸਾਹਿਬ ਜੀ ਦਾ ਮੋਹ ਪਿਆਰ ਈਸ਼ਰ ਸਿੰਘ ਦੇ ਪਿਓ ਛੱਜੂ ਦੇ ਨਾਲ ਬਹੁਤ ਸੀ। ਈਸ਼ਰ ਸਿੰਘ ਦਾ ਪਿਤਾ ਛੱਜੂ ਪਿੰਡ ਰਹਿਪੇ ਵਾਲਾ ਰਾਜਾ ਸਾਹਿਬ ਜੀ ਦਾ ਅਨੰਨ ਸੇਵਕ ਸੀ। ਉਸਨੇ ਆਪਣੇ ਜੀਵਨ ਕਾਲ ਦੇ ਵਿੱਚ ਰਾਜਾ ਸਾਹਿਬ ਜੀ ਦੀ ਬਹੁਤ ਪ੍ਰੇਮ ਦੇ ਨਾਲ ਸੇਵਾ ਕੀਤੀ ਸੀ। ਤਾਂ ਰਾਜਾ ਸਾਹਿਬ ਜੀ ਕਹਿੰਦੇ ਨੇ, ਸਾਨੂੰ ਛੱਜੂ ਦਾ ਖਿਆਲ ਮਾਰ ਜਾਂਦਾ ਹੈ, ਨਹੀਂ ਤਾਂ ਅੱਜ ਤੇਰੀ ਇਸ ਝੂਠ ਬੋਲਣ ਕਰਕੇ ਚੰਗੀ ਤਰ੍ਹਾਂ ਭੁਗਤ ਸਵਾਰਨੀ ਸੀ। ਮਾਫੀਆਂ ਮੰਗਣ ਲੱਗਦਾ ਹੈ, ਹੱਥ ਜੋੜ ਕੇ ਰਾਜਾ ਸਾਹਿਬ ਜੀ ਦੇ ਚਰਨਾਂ ਤੇ ਢਹਿ ਜਾਂਦਾ ਹੈ, ਨੱਕ ਰਗੜਦਾ ਹੈ, ਕਹਿੰਦਾ ਪਾਤਸ਼ਾਹ ਮਾਫ ਕਰ ਦਿਓ, ਸੰਸਾਰੀ ਬੰਦਾ ਹਾਂ, ਕਲਯੁਗੀ ਜੀਵ ਹਾਂ, ਲੋਭ ਲਾਲਸਾ ਦੇ ਵੱਸ ਪੈ ਕੇ ਆਪਣੇ ਰੁਪਈਆਂ ਨੂੰ ਸਾਂਭਣ ਦੇ ਲਈ ਝੂਠ ਬੋਲ ਬੈਠਾ, ਪਾਤਸ਼ਾਹ ਮੈਨੂੰ ਮਾਫ ਕਰ ਦਿਓ। ਉਹ ਦੋ ਚਾਂਦੀ ਦੇ ਰੁਪਈਏ ਰਾਜਾ ਸਾਹਿਬ ਜੀ ਦੇ ਚਰਨਾਂ ਤੇ ਧਰ ਕੇ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਬਹਿ ਜਾਂਦਾ ਹੈ। ਰਾਜਾ ਸਾਹਿਬ ਜੀ ਈਸ਼ਰ ਸਿੰਘ ਨੂੰ ਉੱਥੋਂ ਜਾਣ ਦਾ ਹੁਕਮ ਕਰਦੇ ਨੇ। ਹੁਕਮ ਪ੍ਰਵਾਨ ਕਰਕੇ ਰਾਜਾ ਸਾਹਿਬ ਜੀ ਅੱਗੇ ਸਿਰ ਝੁਕਾ ਕੇ ਉੱਥੋਂ ਜਾਣ ਲੱਗਦਾ ਹੈ। ਕੁਝ ਕੁ ਲਾਂਘਾਂ ਪੱਟ ਕੇ ਅਜੇ ਦੂਰ ਜਾਂਦਾ ਹੈ ਤਾਂ ਰਾਜਾ ਸਾਹਿਬ ਜੀ ਇੱਕ ਵਾਰ ਫੇਰ ਆਵਾਜ਼ ਮਾਰਦੇ ਨੇ, ਉਹ ਈਸ਼ਰ ਸਿਆਂ ਵਾਪਸ ਆ। ਜਦੋਂ ਵਾਪਸ ਆਉਂਦਾ ਹੈ ਤਾਂ ਮਨ ਫੇਰ ਕੰਬ ਰਿਹਾ ਕਿ ਹੁਣ ਪਤਾ ਨਹੀਂ ਮਹਾਰਾਜ ਕੀ ਗੁਜ਼ਾਰਨਗੇ। ਤਾਂ ਰਾਜਾ ਸਾਹਿਬ ਜੀ ਉਹ ਦੋ ਚਾਂਦੀ ਦੇ ਰੁਪਈਏ ਈਸ਼ਰ ਸਿੰਘ ਦੇ ਹੱਥ ਤੇ ਧਰ ਦਿੰਦੇ ਨੇ ਤੇ ਕਹਿੰਦੇ ਨੇ, ਅਸੀਂ ਕੀ ਕਰਨੇ ਨੇ ਇਹ ਚਾਂਦੀ ਦੇ ਰੁਪਈਏ, ਅਸੀਂ ਕੀ ਕਰਨੀਆਂ ਸੰਸਾਰ ਦੀਆਂ ਇਹ ਮਾਇਆ ਤੇ ਧਨ ਦੌਲਤਾਂ, ਅਸੀਂ ਤਾਂ ਤੇਰੇ ਮਨ ਦੇ ਵਿੱਚ ਪੈਦਾ ਹੋਇਆ ਲੋਭ ਤੇ ਲਾਲਚ ਦਾ ਵਿਕਾਰ ਦੂਰ ਕਰਨ ਵਾਸਤੇ ਇਹ ਕੌਤਕ ਰਚਾਇਆ ਹੈ। ਰਾਜਾ ਸਾਹਿਬ ਜੀ ਉਸ ਦੇ ਮਨ ਵਿੱਚ ਪੈਸਿਆਂ ਦੇ ਪ੍ਰਤੀ ਪੈਦਾ ਹੋਏ ਲਾਲਚ ਨੂੰ ਤੇ ਲੋਭ ਨੂੰ ਦੂਰ ਕਰਨ ਲਈ ਇਹ ਕੌਤਕ ਰਚਾਉਂਦੇ ਨੇ। ਉਹ ਦੋ ਚਾਂਦੀ ਦੇ ਰੁਪਈਏ ਈਸ਼ਰ ਸਿੰਘ ਦੇ ਹੱਥ ਤੇ ਧਰ ਕੇ ਕਹਿੰਦੇ ਨੇ, ਜਾ ਲੈ ਜਾ ਆਪਣੇ ਰੁਪਈਏ ਵੀ, ਸਾਨੂੰ ਇਹਨਾਂ ਰੁਪਈਆਂ ਦੇ ਨਾਲ ਕੋਈ ਲੈਣ ਦੇਣ ਨਹੀਂ, ਅਸੀਂ ਤੇ ਉਸ ਪਰਮਾਤਮਾ ਦੇ ਨਾਮ ਦੇ ਨਸ਼ੇ ਦੇ ਵਿੱਚ ਰੰਗੇ ਹੋਏ ਹਾਂ। ਇੱਥੇ ਹੀ ਇਸ ਐਪੀਸੋਡ ਦੀ ਸਮਾਪਤੀ ਹੈ। ਆਉਣ ਵਾਲੇ ਸਮੇਂ ਵਿੱਚ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਦੇ ਕੁਝ ਹੋਰ ਐਪੀਸੋਡ ਲੈ ਕੇ ਆਪ ਜੀ ਦੇ ਸਨਮੁਖ ਜ਼ਰੂਰ ਹਾਜ਼ਰ ਹੋਵਾਂਗਾ। ਸੰਗਤ ਜੀ, ਮੇਰੀ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਹੈ ਕਿ ਰਾਜਾ ਸਾਹਿਬ ਜੀ ਦੀਆਂ ਇਹਨਾਂ ਵੀਡੀਓ ਨੂੰ ਕੇਵਲ ਸਵਾਈਪ ਅਪ ਕਰਕੇ ਨਾ ਛੱਡੋ, ਕੇਵਲ ਵੇਖ ਕੇ ਨਾ ਛੱਡੋ। ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਧੰਨ ਰਾਜਾ ਸਾਹਿਬ ਜੀ ਲਿਖ ਕੇ, ਜੈ ਰਾਜਾ ਸਾਹਿਬ ਜੀ ਦੀ ਲਿਖ ਕੇ, ਤੇ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਰਾਜਾ ਸਾਹਿਬ ਦੇ ਪਿਆਰਿਆਂ ਤੱਕ ਸ਼ੇਅਰ ਕਰੋ ਤਾਂ ਜੋ ਰਾਜਾ ਸਾਹਿਬ ਜੀ ਦੀ ਜੀਵਨੀ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ। ਅੱਜ ਇੱਥੇ ਹੀ ਐਪੀਸੋਡ ਦੀ ਸਮਾਪਤੀ ਹੈ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹੋਈਆਂ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਸਰਵਣ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।